ਸਤਿਕਾਰਯੋਗ ਦੋਸਤੋ, ਪਿਛਲੇ ਦਿਨੀਂ ਸਾਡੇ ਹੋਣਹਾਰ ਨੌਜਵਾਨ ਪ੍ਰਸਿੱਧ ਗਾਇਕ ਰਾਜਵੀਰ ਜਵੰਦਾ ਜੀ ਦਾ ਇੱਕ ਰੋਡ ਐਕਸੀਡੈਂਟ ਦੇ ਵਿੱਚ, ਆਪਾਂ ਨੂੰ ਪਤਾ, ਐਕਸੀਡੈਂਟ ਹੋ ਗਿਆ ਸੀਗਾ। ਅਵਾਰਾ ਪਸ਼ੂਆਂ ਦੀ ਵਜ੍ਹਾ ਕਰਕੇ ਇਹ ਐਕਸੀਡੈਂਟ ਹੋਇਆ ਤੇ ਉਹਨਾਂ ਦਾ ਅੰਤਮ ਸੰਸਕਾਰ ਵੀ ਹੋ ਗਿਆ। ਇਸ ਨੌਜਵਾਨ ਦੇ ਵਿੱਚ ਕਿੰਨੇ ਕੁ ਗੁਣ ਸੀਗੇ, ਇਹ ਵੀ ਤੁਸੀਂ ਸਾਰੇ ਜਾਣਦੇ ਹੋ ਕਿ ਐਮਏ ਥੀਏਟਰ ਸੀ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਥੀਏਟਰ ਐਂਡ ਟੈਲੀਵਿਜ਼ਨ ਦੀ ਜਿਹੜੀ ਐਮਏ ਹੁੰਦੀ ਹੈਗੀ, ਉਹ ਕਰਨ ਤੋਂ ਬਾਅਦ ਇਹਨਾਂ ਨੇ ਲੋਕ ਪੱਖੀ ਨਾਟਕਾਂ ਦੇ ਵਿੱਚ ਵੀ ਭਾਗ ਲਿਆ ਤੇ ਫਿਰ ਇਹਨਾਂ ਨੇ ਪੁਲਿਸ ਦੇ ਵਿੱਚ ਭਰਤੀ ਹੋਏ। ਪੁਲਿਸ ਦੇ ਵਿੱਚ ਭਰਤੀ ਕੌਣ ਹੁੰਦਾ? ਜਿਹੜਾ ਸਰੀਰਕ ਤੌਰ ਤੇ ਤੰਦਰੁਸਤ ਹੋਵੇ, ਛਾਤੀ ਪੂਰੀ ਹੋਵੇ, ਕੱਦ ਪੂਰਾ ਹੋਵੇ ਤੇ ਦਿਮਾਗੀ ਜਿਹੜਾ ਰਿਟਨ ਟੈਸਟ ਹੁੰਦਾ, ਦਿਮਾਗੀ ਤੌਰ ਤੇ ਪੂਰਾ ਤੇਜ਼ ਤਰਾਰ ਹੋਵੇ, ਉਹ ਨੌਜਵਾਨ ਹੀ ਪੁਲਿਸ ਦੇ ਵਿੱਚ ਭਰਤੀ ਹੁੰਦਾ ਤੇ ਫੌਜ ਦੇ ਵਿੱਚ ਭਰਤੀ ਹੁੰਦਾ। ਪੁਲਿਸ ਦੇ ਵਿੱਚ ਭਰਤੀ ਵੀ ਹੋਇਆ, ਪੁਲਿਸ ਦੀ ਨੌਕਰੀ ਛੱਡ ਕੇ ਫਿਰ ਗਾਇਕੀ ਵਾਲਾ ਪਿੜ ਮੱਲ ਲਿਆ ਤੇ ਗਾਇਕੀ ਦੇ ਅੰਦਰ ਇਹਨਾਂ ਨੇ ਇਹੋ ਜਿਹੇ ਗੀਤ ਗਾਏ ਜਿਨ੍ਹਾਂ ਨੂੰ ਪਿਓ ਤੇ ਧੀ ਇਕੱਠੇ ਬੈਠ ਕੇ, ਭੈਣ ਭਰਾ ਇਕੱਠੇ ਬੈਠ ਕੇ, ਮਾਂ ਪੁੱਤ ਇਕੱਠੇ ਬੈਠ ਕੇ ਜਿਹੜੇ ਸੁਣ ਸਕਦੇ ਸੀਗੇ। ਕਮਰਸ਼ੀਅਲ ਗੀਤ ਗਾਏ ਇਹਨਾਂ ਨੇ ਬੇਸ਼ੱਕ, ਪਰ ਇਹਨਾਂ ਨੇ ਲੱਚਰਤਾ ਨਹੀਂ ਪਰੋਸੀ ਲੋਕਾਂ ਦੇ ਸਾਹਮਣੇ ਪੈਸਾ ਕਮਾਉਣ ਦੀ ਖਾਤਰ। ਤਾਂ ਇਹ ਚੰਗੇ ਗੀਤ ਗਾਉਣ ਵਾਲਾ ਇਹ ਨੌਜਵਾਨ ਸੀ ਜਿਹੜਾ ਫਿਲਮਾਂ ਦੇ ਵਿੱਚ ਵੀ ਕੰਮ ਕਰਦਾ ਸੀ, ਨਾਟਕਾਂ ਦੇ ਵਿੱਚ ਵੀ ਕੰਮ ਕਰਦਾ ਸੀ ਤੇ ਇਹ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ ਇੱਕ ਅਵਾਰਾ ਪਸ਼ੂਆਂ ਦੀ ਵਜ੍ਹਾ ਕਰਕੇ। ਤਾਂ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਮੇਰੇ ਦੋਸਤੋ, ਉਹ ਇਹ ਹੈ ਕਿ ਰਾਜਵੀਰ ਦੀ ਫੋਟੋ ਪਾ ਕੇ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਲੋਕ ਰਸਮੀ ਤੌਰ ਦੇ ਉੱਤੇ ਜਿਹੜਾ ਅਫਸੋਸ ਕਰ ਰਹੇ ਹੈ ਕਿ ਸਾਨੂੰ ਅਫਸੋਸ ਹੈ ਜਾਂ ਹੋਰ ਸ਼ਬਦ ਉਹ ਧਾਰਮਿਕ ਆਪੋ ਆਪਣੀ ਵੋਕੈਬਲਰੀ ਦੇ ਅਨੁਸਾਰ ਜਿਹੜਾ ਅਫਸੋਸ ਪ੍ਰਗਟ ਕਰਦੇ ਹੈ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੀ ਦੇਰ ਤੱਕ ਅਸੀਂ ਇਹੋ ਜਿਹੀਆਂ ਜਿਹੜੀਆਂ ਮੌਤਾਂ ਹੋ ਜਾਂਦੀਆਂ, ਅਣਆਈਆਂ ਮੌਤਾਂ, ਅਸੀਂ ਇਹਨਾਂ ਐਕਸੀਡੈਂਟਾਂ ਦੇ ਕਾਰਨਾਂ ਦੀ ਤਹਿ ਤੱਕ ਨਹੀਂ ਜਾਵਾਂਗੇ, ਓਨੀ ਦੇਰ ਤੱਕ ਕਿੰਨੇ ਹੀ ਰਾਜਵੀਰ ਇਸ ਤਰ੍ਹਾਂ ਸਾਡੇ ਹੱਥੋਂ ਰੇਤ ਜਿਵੇਂ ਕਿਰ ਜਾਂਦੀ ਹੈ ਮੁੱਠੀ ਦੇ ਵਿੱਚੋਂ, ਇਸ ਤਰ੍ਹਾਂ ਸਾਡੇ ਹੱਥਾਂ ਦੇ ਵਿੱਚੋਂ ਕਿਰਦੇ ਰਹਿਣਗੇ ਤੇ ਬਜ਼ੁਰਗਾਂ ਦੇ ਮੋਢਿਆਂ ਦੇ ਉੱਤੇ ਨੌਜਵਾਨਾਂ ਦੀਆਂ ਲਾਸ਼ਾਂ ਸਿਵਿਆਂ ਨੂੰ ਜਾਂਦੀਆਂ ਹੀ ਰਹਿਣਗੀਆਂ। ਤੇ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਹ ਜਿਹੜਾ ਐਕਸੀਡੈਂਟ ਹੋਇਆ, ਅਵਾਰਾ ਪਸ਼ੂਆਂ ਦੀ ਵਜ੍ਹਾ ਕਰਕੇ ਹੋਇਆ। ਅਵਾਰਾ ਪਸ਼ੂ ਤੇ ਜਿਹੜੇ ਅਵਾਰਾ ਕੁੱਤੇ ਤੁਰੇ ਫਿਰਦੇ ਨੇਗੇ, ਇਹ ਦੋ ਵੱਡੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਸਾਡੇ ਸਮਾਜ ਦੇ ਵਿੱਚ ਬਣੀਆਂ ਹੋਈਆਂ। ਤਾਂ ਇਹਨਾਂ ਦੋਨਾਂ ਸਮੱਸਿਆਵਾਂ ਦੇ ਉੱਤੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਲੋਕ ਲਹਿਰ ਚਲਾਓ ਸੋਸ਼ਲ ਮੀਡੀਆ ਦੇ ਉੱਤੇ ਵੀ, ਤਾਂ ਜੋ ਲੋਕਾਂ ਦੇ ਦਿਮਾਗ ਦਾ ਹਿੱਸਾ ਬਣੇ ਤੇ ਫਿਰ ਸਰਕਾਰਾਂ ਇਹਦੇ ਉੱਤੇ ਸੋਚਣ ਲਈ ਮਜਬੂਰ ਹੋਣ ਤੇ ਇਹਦੇ ਉੱਤੇ ਕੋਈ ਇਹਨਾਂ ਦੀ ਸਾਂਭ ਸੰਭਾਲ ਵਾਸਤੇ ਕੋਈ ਸਖਤ ਕਾਨੂੰਨ ਬਣੇ ਤੇ ਇਹ ਸੜਕਾਂ ਤੋਂ ਹਟਣ। ਤੇ ਜੇ ਇਹ ਸੜਕਾਂ ਤੇ ਹੀ ਤੁਰੇ ਫਿਰਦੇ ਰਹਿਣਗੇ ਤਾਂ ਬਾਈ ਫਿਰ ਮੌਤਾਂ ਤਾਂ ਯਕੀਨੀ ਹੈ, ਮੌਤਾਂ ਤਾਂ ਹੋਣਗੀਆਂ। ਅੱਜ ਇੱਕ ਰਾਜਵੀਰ ਤੁਰ ਗਿਆ, ਕੱਲ੍ਹ ਨੂੰ ਕਿਸੇ ਹੋਰ ਰਾਜਵੀਰ ਦਾ ਨੰਬਰ ਵੀ ਆ ਜਾਊਗਾ। ਤੇ ਇਸ ਕਰਕੇ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਹਨੂੰ ਲੋਕ ਲਹਿਰ ਬਣਾਇਆ ਜਾਣਾ ਚਾਹੀਦਾ, ਇੱਥੇ ਚੁੱਪ ਨਹੀਂ ਕਰ ਜਾਣਾ ਚਾਹੀਦਾ ਕਿ ਸੰਸਕਾਰ ਹੋ ਗਿਆ, ਭੋਗ ਤੱਕ ਅਸੀਂ ਇਹਦੇ ਉੱਤੇ ਸਰਗਰਮ ਰਵਾਂਗੇ, ਉਸ ਤੋਂ ਬਾਅਦ ਅਸੀਂ ਭੁੱਲ ਭੁਲਾ ਜਾਵਾਂਗੇ। ਹੁੰਦਾ ਵੀ ਐਵੇਂ ਹੀ ਹੈ ਕਿ 4 ਦਿਨ ਚਰਚਾ ਹੁੰਦੀ ਹੈ, 4 ਦਿਨ ਚਰਚਾ ਤੋਂ ਬਾਅਦ ਫਿਰ ਅਸੀਂ ਭੁੱਲ ਭੁਲਾ ਜਾਂਦੇ ਹਾਂ, ਫਿਰ ਨਵਾਂ ਕੋਈ ਕਾਂਡ ਵਾਪਰ ਜਾਂਦਾ, ਕੋਈ ਘਟਨਾ ਵਾਪਰਦੀ ਹੈ, 10 ਕੁ ਦਿਨ 20 ਦਿਨ ਉਹ 'ਤੇ ਚਰਚਾ ਹੁੰਦੀ ਹੈ, ਫਿਰ ਅਸੀਂ ਭੁੱਲ ਜਾਂਦੇ ਹਾਂ। ਇਸੇ ਤਰ੍ਹਾਂ ਹੀ ਇਹ ਸਿਲਸਿਲਾ ਚੱਲਦਾ ਹੈ। ਤਾਂ ਇਹਨੂੰ ਲੋਕ ਲਹਿਰ ਬਣਾਓ ਲਗਾਤਾਰ ਅਵਾਰਾ ਪਸ਼ੂਆਂ ਦੇ ਪ੍ਰਬੰਧ ਲਈ, ਕਿਉਂਕਿ ਅਵਾਰਾ ਪਸ਼ੂ ਜਿੱਥੇ ਖੇਤੀ ਦਾ ਨੁਕਸਾਨ ਕਰਦੇ ਆ, ਫਸਲਾਂ ਦਾ ਉਜਾੜਾ ਕਰਦੇ ਆ, ਕਿਸਾਨਾਂ ਤੇ ਮਜ਼ਦੂਰਾਂ ਦੇ ਬੱਚਿਆਂ ਦੇ ਅਰਮਾਨ, ਇਹ ਫਸਲਾਂ ਨਹੀਂ ਚਰਦੇ, ਇਹ ਉਹਨਾਂ ਦੇ ਅਰਮਾਨ ਚਰ ਜਾਂਦੇ ਹੈਗੇ, ਉਹਨਾਂ ਦੇ ਸੁਪਨੇ ਚਰਦੇ ਆ ਤੇ ਉਹ ਚਰਦੇ ਆ। ਉੱਥੇ ਫਿਰ ਇਹਨਾਂ ਦੇ ਵੀ ਢਿੱਡ ਲੱਗਿਆ ਪਸ਼ੂਆਂ ਦੇ ਤੇ ਇਹਨਾਂ ਨੇ ਵੀ ਫਸਲਾਂ ਦੇ ਵਿੱਚ ਜਾਣਾ ਹੀ ਹੁੰਦਾ। ਪਰ ਜੇ ਇਹਨਾਂ ਦਾ ਕੋਈ ਢੁਕਵਾਂ ਪ੍ਰਬੰਧ ਹੋ ਜਾਏ ਸਰਕਾਰਾਂ ਵੱਲੋਂ, ਤਾਂ ਅਸੀਂ ਇਹੋ ਜਿਹੀਆਂ ਅਣਾਈਆਂ ਮੌਤਾਂ ਤੋਂ ਵੀ ਬਚ ਸਕਦੇ ਹਾਂ, ਸਾਡੀਆਂ ਫਸਲਾਂ ਵੀ ਬਚ ਸਕਦੀਆਂ। ਤਾਂ ਇਹਦੇ ਉੱਤੇ ਲੋਕ ਲਹਿਰ ਚਲਾਉਣ ਦੀ ਲੋੜ ਹੈ, ਤੇ ਤਾਂ ਜੋ ਇਹ ਰੋਡ ਐਕਸੀਡੈਂਟ ਜਿਹੜੇ ਅਵਾਰਾ ਪਸ਼ੂਆਂ ਤੇ ਕੁੱਤਿਆਂ ਦੀ ਵਜ੍ਹਾ ਕਰਕੇ ਹੁੰਦੇ ਆ, ਇਹਨਾਂ ਤੋਂ ਅਸੀਂ ਬਚ ਸਕੀਏ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਬਚ ਰਹਿਣ। ਇਹੀ ਰਾਜਵੀਰ ਜਵੰਦਾ ਨੂੰ ਸੱਚੀ ਸ਼ਰਧਾਂਜਲੀ ਹੋਏਗੀ ਕਿ ਅਸੀਂ ਇਸ ਅਲਾਮਤ ਤੋਂ ਖਹਿੜਾ ਛਡਾ ਲਈਏ। ਇੰਨੀ ਗੱਲ ਕਹਿੰਦਾ ਹੋਇਆ ਮੈਂ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਵੀ ਭੇਂਟ ਕਰਦਾ। ਮੇਰਾ ਬੱਚਾ ਸੀ, ਛੋਟਾ ਸੀ ਉਹ, ਸ਼ਰਧਾਂਜਲੀ ਸ਼ਬਦ ਮੈਨੂੰ ਕਹਿਣਾ ਨਹੀਂ ਚਾਹੀਦਾ ਸੀ, ਮੈਂ ਇਸ ਦੁੱਖ ਦੇ ਵਿੱਚ ਬਸ ਸ਼ਾਮਲ ਹਾਂ। ਮੈਨੂੰ ਇਉਂ ਲੱਗਦਾ ਕਿ ਉਹ ਮੇਰੇ ਬੱਚੇ ਵਰਗਾ ਹੀ ਸੀ, ਮੇਰੇ ਬੇਟੇ ਵਰਗਾ ਸੀਗਾ ਤੇ ਸਾਡੇ ਹੱਥੋਂ ਉਹ ਨਿਕਲ ਗਿਆ ਤੇ ਬਹੁਤ ਦੁੱਖ ਦੀ ਗੱਲ ਹੈ। ਤੇ ਆਓ ਲੋਕ ਲਹਿਰ ਚਲਾਈਏ, ਟਿਕ ਕੇ ਨਾ ਬੈਠੀਏ। ਲਗਾਤਾਰ ਜਿੰਨੀ ਦੇਰ ਤੱਕ ਅਵਾਰਾ ਪਸ਼ੂਆਂ ਤੇ ਕੁੱਤਿਆਂ ਦਾ ਢੁਕਵਾਂ ਪ੍ਰਬੰਧ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਕਿਸੇ ਨੇ ਟਿਕ ਕੇ ਨਹੀਂ ਬਹਿਣਾ। ਆਓ ਆਪਾਂ ਆਪਣੀ ਬੁੱਧੀ ਤੇ ਆਪਾਂ ਆਪਣੀਆਂ ਯਤਨਾਂ ਸਾਧਨਾਂ ਦੇ ਮੁਤਾਬਕ ਇੱਕ ਲਹਿਰ ਚਲਾਈਏ ਤੇ ਤਾਂ ਜੋ ਇਹ ਸਰਕਾਰਾਂ ਮਜਬੂਰ ਹੋ ਜਾਣ ਇਹ ਕਾਨੂੰਨ ਬਣਾਉਣ ਲਈ। ਇੰਨੀ ਬੇਨਤੀ ਕਰਦਾ ਹੋਇਆ ਮੈਂ ਫੇਰ ਇੱਕ ਵਾਰੀ ਰਾਜਵੀਰ ਦੀ ਯਾਦ ਦੇ ਵਿੱਚ, ਉਸ ਦੁੱਖ ਦੇ ਵਿੱਚ ਸ਼ਾਮਲ ਹੁੰਦਾ ਹੋਇਆ ਆਪਣੀ ਗੱਲ ਬੰਦ ਕਰਦਾ ਤੇ ਤੁਹਾਨੂੰ ਬੇਨਤੀ ਕਰਦਾ ਕਿ ਇਹਨੂੰ ਸ਼ੇਅਰ ਕਰਕੇ ਹੋਰ ਲੋਕਾਂ ਤੱਕ ਵੀ ਲੈ ਜਾਓ। Meghraj Ralla YouTube channel ਨੂੰ ਸਬਸਕ੍ਰਾਈਬ ਕਰ ਲਿਓ, ਮੇਰੀ ਬੇਨਤੀ ਹੈ, ਕਿਉਂਕਿ ਮੈਂ ਲੋਕ ਪੱਖੀ ਮੁੱਦਿਆਂ ਦੇ ਉੱਤੇ ਹੀ ਬੋਲਦਾ ਹੁੰਦਾ, ਆਮ ਗੱਲਾਂ ਨਹੀਂ ਕਰਦਾ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ।